ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨੰਬਰ 1, ਚੰਗੀ ਨੀਂਦ ਲੈਣ ਤੋਂ ਬਾਅਦ ਵੀ ਜੇਕਰ ਤੁਸੀਂ ਥੱਕਿਆ ਹੋਇਆ ਮਹਿਸੂਸ ਕਰਦੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਸਰੀਰ ਅੰਦਰ ਪਾਣੀ ਦੀ ਕਮੀ ਹੈ। ਇਸ ਲਈ ਜਦੋਂ ਵੀ ਸੌਂ ਕੇ ਉੱਠੋ ਤਾਂ ਥੋੜ੍ਹਾ ਜਿਹਾ ਪਾਣੀ ਜ਼ਰੂਰ ਪੀਓ। ਨੰਬਰ 2, ਬਹੁਤ ਸੁੰਦਰ ਜਵਾਬ। ਗਿਆਨ ਨੇ ਕਿਹਾ, ਮੈਂ ਸਕੂਲ ਵਿੱਚ ਮਿਲਾਂਗਾ। ਧਨ ਨੇ ਕਿਹਾ, ਮੈਂ ਅਮੀਰਾਂ ਦੇ ਘਰ ਮਿਲਾਂਗਾ। ਵਿਸ਼ਵਾਸ ਚੁੱਪ ਸੀ। ਧਨ ਅਤੇ ਗਿਆਨ ਨੇ ਚੁੱਪ ਹੋਣ ਦੀ ਵਜ੍ਹਾ ਪੁੱਛੀ। ਵਿਸ਼ਵਾਸ ਨੇ ਰੋਂਦੇ ਹੋਏ ਜਵਾਬ ਦਿੱਤਾ, ਇੱਕ ਵਾਰ ਮੈਂ ਚਲਾ ਗਿਆ ਤਾਂ ਮੈਂ ਵਾਪਸ ਕਦੀ ਨਹੀਂ ਮਿਲਾਂਗਾ। ਨੰਬਰ 3 ਪੁਆਇੰਟ ਦੀ ਗੱਲ ਕਰਦੇ ਹਾਂ ਜੀ। ਜੇਕਰ ਤੁਹਾਡੇ ਜੋੜਾਂ ਵਿੱਚ ਦਰਦ ਰਹਿੰਦਾ ਹੈ ਤਾਂ ਕੱਚੀ ਹਲਦੀ ਨੂੰ ਦੁੱਧ ਵਿੱਚ ਉਬਾਲ ਕੇ ਪੀ ਲਵੋ। ਇਸ ਨਾਲ ਤੁਹਾਡਾ ਜਿਹੜਾ ਜੋੜਾਂ ਦਾ ਦਰਦ ਹੈ, ਉਹ ਬਿਲਕੁਲ ਠੀਕ ਹੋ ਜਾਵੇਗਾ। ਨੰਬਰ 4, ਜੇਕਰ ਸੱਚ ਬੋਲਣ ਨਾਲ ਰਿਸ਼ਤਾ ਟੁੱਟ ਰਿਹਾ ਹੈ ਤਾਂ ਟੁੱਟਣ ਦੋਵੇਂ, ਪਰ ਝੂਠ ਬੋਲ ਕੇ ਉਸ ਰਿਸ਼ਤੇ ਦੀ ਡੋਰ ਕਮਜ਼ੋਰ ਨਾ ਕਰੋ। ਸਮਝ ਆਉਣ ਤੇ ਉਹ ਇਨਸਾਨ ਦੁਬਾਰਾ ਵਾਪਸ ਆਵੇਗਾ, ਪਰ ਝੂਠ ਦਾ ਪਤਾ ਲੱਗਣ ਤੇ ਉਹ ਦੁਬਾਰਾ ਵਿਸ਼ਵਾਸ ਨਹੀਂ ਕਰ ਪਾਵੇਗਾ। ਨੰਬਰ 5, ਦਹੀਂ ਵਿੱਚ ਬੇਸਣ ਮਿਲਾ ਕੇ ਚਿਹਰੇ ਉੱਪਰ 15 ਮਿੰਟ ਦੇ ਲਈ ਲਗਾਓ। ਇਸ ਨਾਲ ਚਮਕਦਾਰ ਚਿਹਰਾ ਹੋ ਜਾਵੇਗਾ। ਨੰਬਰ 6, ਸੰਸਾਰ ਵਿੱਚ ਕੇਵਲ ਮਨੁੱਖ ਹੀ ਅਜਿਹਾ ਇੱਕ ਪ੍ਰਾਣੀ ਹੈ ਜਿਸ ਨੂੰ ਪਰਮਾਤਮਾ ਨੇ ਹੱਸਣ ਦਾ ਗੁਣ ਦਿੱਤਾ ਹੋਇਆ ਹੈ। ਇਸ ਨੂੰ ਗਵਾਵੋ ਨਾ। ਇਨਸਾਨ ਤਾਂ ਹਰ ਘਰ ਵਿੱਚ ਪੈਦਾ ਹੁੰਦਾ ਹੈ, ਬਸ ਇਨਸਾਨੀਅਤ ਹੀ ਕਿਤੇ-ਕਿਤੇ ਜਨਮ ਲੈਂਦੀ ਹੈ। ਨੰਬਰ 7 ਦੀ ਗੱਲ ਕਰਦੇ ਹਾਂ ਜੀ ਅੱਗੇ ਆਪਾਂ। ਦਿਨ ਭਰ ਬੈਠ ਕੇ ਕੰਮ ਕਰਨ ਵਾਲੇ ਇਨਸਾਨ ਨੂੰ ਸਵੇਰ ਦੀ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨਾਲ ਸਰੀਰ ਫੁਰਤੀਲਾ ਤੇ ਵਧੀਆ ਰਹਿੰਦਾ ਹੈ। ਨੰਬਰ 8, ਇਨਸਾਨ ਹਮੇਸ਼ਾ ਦੋ ਤਰ੍ਹਾਂ ਦੇ ਲੋਕਾਂ ਤੋਂ ਹਾਰ ਜਾਂਦਾ ਹੈ, ਇੱਕ ਆਪਣੇ ਪਰਿਵਾਰ ਤੋਂ ਅਤੇ ਦੂਜਾ ਆਪਣੀ ਪਸੰਦ ਇਨਸਾਨ ਤੋਂ। ਨੰਬਰ 9, ਟਮਾਟਰ ਦਾ ਜੂਸ ਪੀਣ ਨਾਲ ਵਜ਼ਨ ਘੱਟ ਹੋ ਜਾਂਦਾ ਹੈ ਅਤੇ ਇਹ ਅੱਖਾਂ ਤੇ ਧੋਤਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਨੰਬਰ 10, ਪ੍ਰਸ਼ੰਸਾ ਤੋਂ ਬਚੋ, ਇਹ ਤੁਹਾਡੀ ਸ਼ਖਸੀਅਤ ਦੀ ਚੰਗਿਆਈ ਨੂੰ ਘੁਣ ਦੀ ਤਰ੍ਹਾਂ ਚੱਟ ਜਾਂਦਾ ਹੈ। ਨੰਬਰ 11, ਗੰਨੇ ਦਾ ਜੂਸ ਪੀਣ ਨਾਲ ਅੱਖਾਂ ਵਿੱਚ ਚਮਕ ਆ ਜਾਂਦੀ ਹੈ। ਇਸ ਲਈ ਆਪਾਂ ਨੂੰ ਗੰਨੇ ਦਾ ਜੂਸ ਵੀ ਪੀਣਾ ਚਾਹੀਦਾ ਹੈ। ਨੰਬਰ 12, ਸੱਟ ਵਾਲੇ ਜ਼ਖਮ ਤਾਂ ਸਹੀ ਹੋ ਜਾਂਦੇ ਹਨ ਅਤੇ ਗੱਲਾਂ ਦੇ ਕੀਤੇ ਹੋਏ ਜ਼ਖਮ ਹਮੇਸ਼ਾ ਯਾਦ ਰਹਿੰਦੇ ਹਨ। ਨੰਬਰ 13, ਜੇਕਰ ਤੁਸੀਂ ਆਪਣੇ ਸਰੀਰ ਨੂੰ ਖੂਬਸੂਰਤ ਅਤੇ ਜਵਾਨ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਖੁੱਲ੍ਹੀ ਹਵਾ ਵਿੱਚ ਲੰਬੇ-ਲੰਮੇ ਸਾਹ ਲਵੋ। ਨੰਬਰ 14, ਪਹਿਲਾਂ ਲੋਕ ਚੰਗੇ ਹੋਇਆ ਕਰਦੇ ਸੀ, ਹੁਣ ਲੋਕ ਚੰਗੇ ਬਣ ਜਾਂਦੇ ਨੇ।
ਨੰਬਰ 15 ਦੀ ਗੱਲ ਕਰਦੇ ਹਾਂ ਜੀ, ਸੋਇਆਬੀਨ ਦੇ ਸੇਵਨ ਨਾਲ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ ਅਤੇ ਇਸ ਨਾਲ ਸਰੀਰ ਵਿੱਚ ਤਾਕਤ ਆਈ ਹੋਈ ਆਪਾਂ ਨੂੰ ਮਹਿਸੂਸ ਹੁੰਦੀ ਹੈ। ਨੰਬਰ 16 ਦੀ ਗੱਲ ਕਰਦੇ ਹਾਂ ਜੀ, ਅੱਜ ਕੱਲ੍ਹ ਲੋੜਾਂ ਹੀ ਤੈਅ ਕਰਦੀਆਂ ਨੇ ਕਿ ਲਹਿਜੇ ਨੂੰ ਕਿੰਨਾ ਕੁ ਚਿਰ ਮਿੱਠਾ ਰੱਖਣਾ ਹੈ। ਨੰਬਰ 17, ਕੱਚਾ ਦੁੱਧ ਸਕਿਨ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਨੂੰ ਲਗਾ ਕੇ 10 ਮਿੰਟਾਂ ਲਈ ਰੱਖੋ ਅਤੇ ਬਾਅਦ ਵਿੱਚ ਰਗੜ ਕੇ ਸਾਫ਼ ਕਰ ਲਓ। ਤੁਹਾਡਾ ਰੰਗ ਸਾਫ਼ ਹੋ ਜਾਵੇਗਾ ਅਤੇ ਚਿਹਰੇ ਤੇ ਚਮਕ ਵੀ ਵੱਧ ਜਾਵੇਗੀ। ਨੰਬਰ 18, ਮੁੱਦਾ ਇਹ ਨਹੀਂ ਹੈ ਕਿ ਲੋਕ ਪਰਵਾਹ ਕਿਉਂ ਨਹੀਂ ਕਰਦੇ, ਗੱਲ ਤਾਂ ਦਰਅਸਲ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੈ। ਨੰਬਰ 19 ਪੁਆਇੰਟ ਦੀ ਗੱਲ ਕਰਦੇ ਹਾਂ, ਜੇਕਰ ਤੁਸੀਂ ਕਸਮ ਕਰਨ ਦੇ ਦੌਰਾਨ ਬੁਖਾਰ, ਥਕਾਨ ਅਤੇ ਕਮਜ਼ੋਰੀ ਮਹਿਸੂਸ ਕਰਦੇ ਹੋ ਤਾਂ ਤੁਸੀਂ ਕਸਰਤ ਨਾ ਹੀ ਕਰੋ ਤਾਂ ਚੰਗਾ ਹੈ। ਅੱਗੇ ਨੰਬਰ 20 ਪੁਆਇੰਟ ਦੀ ਗੱਲ ਕਰਦੇ ਹਾਂ, ਅਸੀਂ ਵੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਆਪਣੇ ਦਿਲ ਨੂੰ ਸਾਫ਼ ਰੱਖਿਆ ਓਨੇ ਹੀ ਗੁਨਹਗਾਰ ਹੋ ਗਏ, ਓਨੇ ਹੀ ਗੁਨਹਗਾਰ ਹੋ ਗਏ। ਅੱਗੇ ਨੰਬਰ 21 ਦੀ ਗੱਲ ਕਰਦੇ ਹਾਂ, ਜੇਕਰ ਤੁਹਾਡੀ ਸਰੀਰ ਵਿੱਚ ਮਿੱਠਾ ਨੂੰ ਵਿਟਾਮਿਨ ਡੀ ਦੀ ਕਮੀ ਹੈ ਤਾਂ ਸਵੇਰੇ ਵੇਲੇ ਸੂਰਜ ਦੀ ਰੋਸ਼ਨੀ ਵਿੱਚ ਜ਼ਰੂਰ ਬੈਠੋ। ਇਸ ਨਾਲ ਤੁਹਾਡੀ ਵਿਟਾਮਿਨ ਡੀ ਦੀ ਕਮੀ ਹੈ ਜੋ ਉਹ ਪੂਰੀ ਹੋ ਜਾਵੇਗੀ। ਅੱਗੇ ਆਪਾਂ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਮੈਨੂੰ ਇਕੱਲੇ ਚੱਲਣ ਦਾ ਬਹੁਤ ਆਨੰਦ ਆਉਂਦਾ ਹੈ, ਕੋਈ ਅੱਗੇ ਭੱਜਦਾ ਅਤੇ ਕੋਈ ਨਾ ਪਿੱਛੇ ਰਹਿੰਦਾ। ਅੱਗੇ ਗੱਲ ਕਰਦੇ ਹਾਂ ਜੀ, ਦੁਨੀਆ ਬੁਰੀ ਹੈ, ਮਤਲਬੀ ਹੈ ਤਾਂ ਹੋਣ ਦਿਓ, ਬਸ ਤੁਸੀਂ ਕਿਸੇ ਦਾ ਬੁਰਾ ਨਾ ਕਰੋ, ਪਰਮਾਤਮਾ ਤੁਹਾਡਾ ਬੁਰਾ ਨਹੀਂ ਹੋਣ ਦੇਵੇਗਾ। ਨੰਬਰ ਅੱਗੇ ਪੁਆਇੰਟ ਦੀ ਗੱਲ ਕਰਦੇ ਹਾਂ ਜੀ ਆਪਾਂ, ਬੈੱਡਰੂਮ ਵਿੱਚ ਕਿਸੇ ਵੀ ਮਰੇ ਹੋਏ ਵਿਅਕਤੀ ਦੀ ਤਸਵੀਰ ਨਹੀਂ ਹੋਣੀ ਚਾਹੀਦੀ। ਬੈੱਡਰੂਮ ਵਿੱਚ ਜੁੱਤੀਆਂ ਬਿਲਕੁਲ ਵੀ ਨਾ ਰੱਖੋ। ਅਤੇ ਅੱਗੇ ਪੁਆਇੰਟ ਦੀ ਗੱਲ ਕਰਦੇ ਹਾਂ ਜੀ, ਬੈੱਡਰੂਮ 'ਚ ਤਿੱਖੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ, ਗਲਤੀ ਨਾਲ ਵੀ ਬੈੱਡਰੂਮ 'ਚ ਕੋਈ ਵੀ ਕੰਡਿਆਲਾ ਬੂਟਾ ਨਾ ਲਗਾਓ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਬੈੱਡਰੂਮ 'ਚ ਕਦੇ ਵੀ ਨਕਸ਼ਦਾਰ ਜਾਂ ਖਰਾਬ ਇਲੈਕਟ੍ਰੋਨਿਕ ਚੀਜ਼ਾਂ ਨਾ ਰੱਖੋ ਅਤੇ ਇਸ ਦਾ ਪ੍ਰਯੋਗ ਨਾ ਹੀ ਕਰੋ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ, 25 ਪੁਆਇੰਟ ਦੀ ਗੱਲ ਕਰਦੇ ਹਾਂ, ਗੁੱਸੇ ਵਾਲੀ ਸਥਿਤੀ ਵਿੱਚ ਦੇਵੀ ਦੇਵਤਿਆਂ ਦੀ ਕੋਈ ਤਸਵੀਰ ਜਾਂ ਮੂਰਤੀ ਨਹੀਂ ਹੋਣੀ ਚਾਹੀਦੀ।
ਬੈੱਡਰੂਮ ਵਿੱਚ ਚਾਲੀਸਾ ਜਾਂ ਕੋਈ ਧਾਰਮਿਕ ਕਿਤਾਬ ਨਹੀਂ ਰੱਖਣੀ ਚਾਹੀਦੀ। ਤੇ ਲਓ ਜੀ, ਇਹੀ ਆਪਣੇ ਅੱਜ ਦੇ ਟਿਪਸ ਸੀਗੇ ਤੇ ਬਹੁਤ ਹੀ ਧਿਆਨ ਦੇਣ ਯੋਗ ਟਿਪਸ ਸੀਗੇ ਤੇ ਚੰਗੀਆਂ ਚੰਗੀਆਂ ਗੱਲਾਂ ਹੋਰ ਵੀ ਲਿਆਉਂਦੇ ਰਹਾਂਗੇ। ਤੇ ਜੇਕਰ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਜਲਦ ਮਿਲਦੇ ਹਾਂ ਨੈਕਸਟ ਅਗਲੀ ਵੀਡੀਓ ਦੇ ਅੰਦਰ। ਧੰਨਵਾਦ ਜੀ।